ਸਤਿ ਸ਼੍ਰੀ ਅਕਾਲ ਰਮ ਰਮ ਸਤਿ ਸ਼੍ਰੀ ਅਕਾਲ ਮੋਨਿਕਾ ਦਵਨ ਆਈ ਨੇ ਤੁਹਾਡੇ ਚੈਨਲ ਨਾਲ ਤੁਸੀਂ ਜਾਣਦੇ ਹੋ ਤੁਹਾਡੇ ਚੈਨਲ ਦਾ ਨਾਮ ਮਾਨਿਕਾ ਦਵਨ ਅਫੀਸ਼ੀਅਲ ਹੈ ਉਮੀਦ ਕਰਾਂਗੇ ਕਿ ਤੁਹਾਨੂੰ ਮੇਰਾ ਪੇਜ ਬਹੁਤ ਵਧੀਆ ਲੱਗਦਾ ਹੋਵੇਗਾ ਮੇਰੀ ਗੱਲਾਂ ਬਾਤਾਂ ਤੁਹਾਨੂੰ ਵਧੀਆ ਲੱਗਦੀਆਂ ਹੋਣਗੀਆਂ ਔਰ ਬਹੁਤ ਸਾਰੀਆਂ ਜਿਹੜੀਆਂ ਫੋਟੋਸ ਹੈ ਉਸ ਫੋਟੋਸ ਰਾਹੀਂ ਤੁਸੀਂ ਜੋ ਸਪੋਰਟ ਕਰਦੇ ਹੋ ਉਹਦੇ ਲਈ ਬਹੁਤ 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 ਸ਼ੁਕਰੀਆ ਤੇ ਧੰਨਵਾਦ ਔਰ ਹਾਂਜੀ ਪਰਵਾਸ ਵਿੱਚ ਤੁਸੀਂ ਸਭ ਕਿਵੇਂ ਹੋ ਠੀਚਕੋ ਤੰਦਰੁਸਤ ਹੋ ਔਰ ਪ੍ਰਮਾਤਮਾ ਕਰੇ ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਹਾਂਜੀ ਅੱਜ ਹਲਕਾ ਜਿਹਾ ਜਿਹੜਾ ਮੌਸਮ ਪ੍ਰਭਾਵ ਦੇ ਵਿੱਚ ਹੋਇਆ ਧੁੱਪ ਤਪ ਲੱਗ ਗਈ ਹੈ ਤੇ ਕੱਲ ਦੇਖੋ ਜੀ ਓ ਹੈਪੀ ਲੋੜੀ ਜਿਹੜੀ ਕੀ ਮਤਲਬ ਹੈ ਔਰ ਇੱਕ ਮੈਂ ਫੋਟੋਸ ਡਾਲੀ ਸੀ ਹੈਪੀ ਲੋੜੀ ਦੀ ਕਿ ਬਚਪਨ ਦੇ ਵਿੱਚ ਜੋ ਲੋੜੀ ਦਾ ਤਿਹਾੜ ਦਾ ਆਨੰਦ ਆਂਦਾ ਸੀ ਉਹ ਚੀਜ਼ਾਂ ਦਾ ਆਨੰਦ ਅੱਜ ਦੇ ਟਾਈਮ ਤੇ ਨਹੀਂ ਹੈਗਾ ਘਰ ਵਿੱਚ ਫੁੱਲੇ ਮੋਫਲੀਆਂ ਰਿਓੜੀਆਂ ਗੱਚਕ ਹਰ ਇੱਕ ਚੀਜ਼ ਹੋਣ ਦੇ ਬਾਵਜੂਦ ਵੀ ਫਿਰ ਵੀ ਮੈਂ ਲੋੜੀ ਦਾ ਤਿਹਾਰ ਮੰਗਲ ਲਈ ਜਾਣਾ ਗਲੀਆਂ-ਗਲੀਆਂ ਦੇ ਵਿੱਚ ਲੋੜੀ ਮੰਗਣੀ ਕਿਸੇ ਨੇ ਕੋਈ 5 ਰੁਪਏ ਦੇਨੇ ਕਿਸੇ ਨੇ ਕੋਈ ਮਤਲਬ 2 ਰੁਪਏ ਦੇਨੇ ਕਿਸੇ ਨੇ ਕੋਈ ਮਤਲਬ 10 ਰੁਪਏ ਦੇਨੇ ਤੇ ਆਪੂ ਆਪਣੇ ਘਰ ਦੀ ਜਿਹੜੀ ਗੁੰਜਾਇਸ਼ ਹੁੰਦੀ ਸੀ ਮਤਲਬ ਕੋਲੀਆਂ ਪਰ-ਪਰ ਮੂਫਲੀਆਂ ਰੋੜੀਆਂ ਜਿਹੜੀਆਂ ਕਿ ਲਫਾਫੇ ਦੇ ਵਿੱਚ ਅਸੀਂ ਲੈ ਕੇ ਆਪਣੇ ਘਰਾਂ ਨੂੰ ਆਂਦੇ ਹੁੰਦੇ ਸੀ ਉਹ ਉਮੀਦ ਕਰਾਂਗੇ ਕਿ ਉਹ ਤਿਹਾਰ ਉਹ ਦਿਨ ਉਹ ਕਲਚਰ ਮੁੜ ਵਾਪਸ ਤਾਂ ਨਹੀਂ ਆਂਦਾ ਬਟ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਤਿਹਾਰ ਆਂਦਾ ਹੈ ਉਹ ਤਿਹਾਰ ਬਹੁਤ ਕੁਝ ਇਨਸਾਨ ਨੂੰ ਯਾਦ ਕਰਾ ਕੇ ਜਾਂਦਾ ਹੈ ਦਿਲ ਨੂੰ ਸ਼ੂਕੇ ਜਾਂਦਾ ਹੈ ਮੈਂ ਆਪਣੀ ਬੱਚੀ ਨੂੰ ਫੈਰੀ ਨੂੰ ਕਹਿ ਰਹੀ ਸੀ ਕਿ ਫਰਮੈਂ ਕੋਸ਼ਿਸ਼ ਕਰੋ ਬੇਟਾ ਤੁਸੀਂ ਵੀ ਨਾ ਇਸ ਵਾਰ ਲੋੜੀ ਮੰਗਣ ਜਾਣਾ ਤੇ ਇੱਕ ਵਾਰ ਨਾ ਤੁਹਾਡਾ ਚੱਕਾ ਖੁੱਲੇਗਾ ਤੇ ਮੈਨੂੰ ਕਹਿ ਰਹੀ ਹੈ ਨਹੀਂ ਮਮਾ ਮੈਂ ਨਹੀਂ ਲੋੜੀ ਮੰਗਣ ਜਾਣੀ ਕਿਉਂਕਿ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਦੇਖੋ ਜੀ ਫਰਕ ਕਿੱਥੇ ਆਨ ਖੜਾ ਹੈ ਕਿ ਅੱਜ ਕੱਲ ਦੇ ਬੱਚੇ ਜਿਹੜੇ ਆ ਕਿ ਹਰ ਇੱਕ ਚੀਜ਼ ਨੂੰ ਸ਼ਰਮਾਂਦੇ ਨੇ ਚਾਹੇ ਉਹ ਖਾਂਦੀ ਚੀਜ਼ੋ ਵੀ ਚਾਹੇ ਉਹ ਹੰਡਾਂ ਦੀ ਚੀਜ਼ੋ ਵੀ ਚਾਹੇ ਕਿਸੇ ਨਾਲ ਗੱਲਬਾਤ ਕਰਨ ਦੀ ਚੀਜ਼ ਹੋਵੇ ਹਰ ਇੱਕ ਚੀਜ਼ ਬਟ ਜੇ ਉਹ ਸਾਡਾ ਖੁੱਦ ਦਾ ਟਾਈਮ ਹੁੰਦਾ ਸੀ ਨਾ ਤੇ ਸੀਰੀਅਸਲੀ 2 3 4 ਜਾਂ ਨੇ ਗਿਣਤੀ ਦੇ ਕਰ ਲੈਨੇ ਤੇ ਆਪਣਾ ਮਤਲਬ ਆਨੰਦ ਪੂਰਾ ਅਸੀਂ ਕਰਨਾ ਕਲਚਰ ਤੇ ਬਾਕੀ ਚਲੋ ਕੀ ਕਰ ਸਕਦੇ ਆ ਬਚਪਨ ਮੁੜ ਮੋਲਾ ਜਿਹੜਾ ਵਾ ਵਾਪਸ ਤਾਂ ਮੁੜ ਮੇਰਾ ਨਹੀਂ ਆਣਾ ਬਟ ਹਾਂ ਹਰ ਬਚਪਨ ਨੂੰ ਮੈਂ ਯਾਦ ਕਰਕੇ ਤਿਹਾਰਾ ਰਹੀ ਜ਼ਰੂਰ ਨੰਗਾਂਦੀ ਆ ਸੋ ਬਾਕੀ ਪਰਿਵਾਰ ਫੇਸਬੁੱਕ ਫੈਮਲੀ ਜੀ ਅ ਕੱਲ ਦਾ ਸਾਡਾ ਵੀਡੀਓਸ ਨਹੀਂ ਪਿਆ ਸੀ ਔਰ ਵੀਡੀਓਸ ਨਾ ਪੈਣ ਦਾ ਕਾਰਨ ਰੀਜ਼ਨ ਇੱਕ ਹੀ ਹੁੰਦਾ ਹੈ ਮੇਰੇ ਕੋਲ ਜੋ ਤੁਸੀਂ ਜਾਣਦੇ ਹੋ ਕਿ ਘਰ ਦੇ ਬਹੁਤ ਸਾਰੇ ਛੋਟੇ ਛੋਟੇ ਕੰਮ ਹੁੰਦੇ ਨੇ ਉਹਨਾਂ ਨੂੰ ਕੰਪਲੀਟ ਕਰਦੇ ਕਰਦੇ ਹੀ ਮੇਰਾ ਖੁਦ ਦਾ ਆਪਣਾ ਇੰਨਾ ਟਾਈਮ ਨਿਕਲ ਜਾਂਦਾ ਹੈ ਤੇ ਮੈਸੈਂਜਰ ਦੇ ਵਿੱਚ ਬਹੁਤ ਜ਼ਿਆਦਾ ਸਾਰੇ ਲੋਕ ਜਿਹੜੇ ਨਵੇਂ ਜੁੜਦੇ ਨੇ ਉਹਨਾਂ ਦੀਆਂ ਇੱਕ ਦੋ ਤਿੰਨ ਸ਼ਿਕਾਇਤਾਂ ਹੀ ਰਹਿੰਦੀਆਂ ਨੇ ਮੈਮ ਤੁਸੀਂ ਅਨਮੈਰਿਡ ਹੋ ਕਿ ਮੈਰਿਡ ਹੋ ਠੀਕ ਹੈ ਫਿਰ ਕਹਿਣਗੇ ਮੈਮ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਪੀਰੋ ਸੋ ਬਾਰ ਮੈਨੂੰ ਕਹਿਨਗੇ ਕਿ ਮੈਮ ਜਿਹੜੀ ਆ ਤੁਸੀਂ ਪੋਸਟ ਡਾਲਦੇ ਹੋ ਜਾਂ ਵੀਡੀਓਜ਼ ਡਾਲਦੇ ਹੋ ਉਸ ਵਿੱਚ ਥੋੜੀ ਜਿਹੀ ਕੋਸ਼ਿਸ਼ ਕਰੋ ਹਿੰਦੀ ਜਾਂ ਜੇ ਗੱਲ ਕਰੋ ਹੈਨਾ ਤੇ ਮੈਨੂੰ ਸਮਝ ਨਹੀਂ ਲੱਗਦੀ ਕਿ ਜਿਹੜੇ ਮੇਰੇ ਮੂੰਹ ਤੇ ਚੜੀ ਭਾਸ਼ਾ ਹੈ ਉਹ ਤਾਂ ਮੈਂ ਠੋਖਾ ਨਹੀਂ ਖਾ ਸਕਦੀ ਤੇ ਜਿਹੜੀ ਮੈਂ ਬਨਾਵਟੀ ਭਾਸ਼ਾ ਬੋਲਾਂਗੀ ਉਹਦੇ ਵਿੱਚ ਤਾਂ ਮੈਨੂੰ ਪੱਕਾ 110% ਹੈ ਕਿ ਕਿਤੇ ਨਾ ਕਿਤੇ ਮੇਰੀ ਜਿਹੜੀ ਜ਼ੁਬਾਨ ਹੈ ਉਹ ਤੁਹਾਡੇ ਲਈ ਉੱਪਰ ਉੱਪਰ ਥੱਲੇ ਥੋੜਾ ਜਿਹਾ ਅਕਸ਼ਰਾਂ ਨੂੰ ਕਰ ਲਏਗੀ ਤੇ ਇਸ ਲਈ ਮੈਂ ਉਸ ਚੀਜ਼ ਨੂੰ ਨਹੀਂ ਟॉक ਕਰ 파ਰੀ ਤੇ ਉਮੀਦ ਕਰਾਂਗੀ ਕਿ ਜੇ ਤੁਹਾਨੂੰ ਮੇਰਾ ਚੈਨਲ ਪਸੰਦ ਆਂਦਾ ਹੈ ਮੋਨਿਕਾ ਧਮਨ ਅਫੀਸ਼ੀਅਲ ਦਾ ਤੇ ਤੁਸੀਂ ਥੋੜੀ ਅੱਜ ਕੱਲ੍ਹ ਟ੍ਰਾਂਲੇਸ਼ਨਸ ਬੜੀ ਚੀਜ਼ਾਂ ਦੀ ਚੱਲ ਚੁੱਕੀ ਹੋਈ ਹੈ ਤੇ ਤੁਸੀਂ ਪੰਜਾਬੀ ਨੂੰ ਹਿੰਦੀ ਟॉक ਕਰ ਸਕਦੇ ਹੋ ਠੀਕ ਹੈ ਹਿੰਦੀ ਤੋਂ ਇੰਗਲਿਸ਼ ਵੀ ਕਰ ਸਕਦੇ ਹੋ ਤੇ ਮੈਂ ਨਹੀਂ ਚਾਹਦੀ ਕਿ ਮੈਂ ਆਪਣੇ ਚੈਨਲ ਦੇ ਵਿੱਚ ਇੱਕ ਬਨਾਵਟੀ ਭਾਸ਼ਾ ਬੋਲਾਂ ਜਿਸ ਨਾਲ ਮੇਰੀ ਜ਼ੁਬਾਨ ਤਤਲਾਏ ਤੇ ਉਹ ਅੱਖਰ ਜਿਹੜੇ ਉੱਪਰ نیچے ਹੋ ਜਾਣ ਜ਼ੁਬਾਨ ਰਹੀ ਉੱਚ ਜਮੈਂ ਆਪਣੇ ਚੈਨਲ ਤੇ ਕਦੀ ਪ੍ਰਭਾਵ ਨਹੀਂ ਕਰਾਂਗੀ ਸੋ ਬਾਕੀ ਜੀ ਦੇਖੋ ਜੀ ਨਵੇਂ ਜਿਹੜੀ ਫੋਲੋਇੰਗਸ ਮੇਰੀ ਜੁੜ ਰਹੀ ਹੈ ਹਾਂਜੀ ਬਿਲਕੁਲ ਜੀ ਮੈਂ ਮੈਰੀਡਾ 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 ਮੈਂ ਇਨ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੀ ਆ ਤੇ ਮੇਰੇ ਤਿੰਨ ਬੱਚੇ ਨੇ ਤੇ ਤਿੰਨ ਬੱਚੇ ਤੁਸੀਂ ਸਾਰਿਆਂ ਨੇ ਨਹੀਂ ਵੀ ਦੇਖੇ ਤੇ ਆਲਰੇਡੀ ਪੁਰਾਣਿਆਂ ਨੇ ਦੇਖੇ ਆ ਜਿਹੜੇ ਨਵੇਂ ਨਹੀਂ ਦੇਖ ਪਾਉਂਦੇ ਤੇ ਇੱਕ ਵਾਰ ਕੋਸ਼ਿਸ਼ ਕਰਿਆ ਕਰੋ ਸਿਰਫ 5 ਮਿੰਟ ਲਈ ਕਿ ਚੈਨਲ ਨੂੰ ਚੈੱਕ ਜ਼ਰੂਰ ਕਰਿਆ ਕਰੋ ਕਿਉਂਕਿ ਚੈਨਲ ਚੈੱਕ ਕਰਨ ਦੇ ਨਾਲ ਹੀ ਬੰਦੇ ਦਾ ਬੇਸ ਪਤਾ ਲੱਗਦਾ ਹੈ ਕਿ ਬੰਦਾ ਕਿਸ ਚੀਜ਼ ਦਾ ਪੇਜ ਬਣਾ ਰਿਹਾ ਹੈ ਕਿਸ ਗੱਲਬਾਤ ਦਾ ਪੇਜ ਬਣਾ ਰਿਹਾ ਹੈ ਸੋ ਬਾਕੀ ਪਰਿਵਾਰ ਫੇਸਬੁਕ ਫੈਮਲੀ ਜੀ ਔਰ ਉਮੀਦ ਕਰਾਂਗੀ ਕਿ ਅ ਕੱਲ ਦਾ ਹਲਕਾ ਜਿਹਾ ਲਾਈਵ ਅਸੀਂ ਹੋਵਾਂਗੇ ਤੇ ਲੋੜੀ ਦਾ ਜਿਹੜਾ ਵੀ ਕਲਚਰ ਫੈਸਟੀਵਲ ਚੱਲ ਰਿਹਾ ਹੈ ਤਿਹਾਰ ਔਰ ਤੁਹਾਨੂੰ ਟਰੈਸ ਤੇ ਕਾਈਟਸ ਵਗੈਰਾ ਉੜਦੀਆਂ ਹੋਈਆਂ ਜਾਂ DJ ਪਾਰਟੀ ਚ ਚੱਲਦੀਆਂ ਹੋਈਆਂ ਹਰ ਇੱਕ ਚੀਜ਼ ਉਮੀਦ ਕਰਾਂਗੀ ਸਿਰਫ ਚਾਹੇ ਮੈਂ ਅੱਧੇ ਘੰਟੇ ਲਈ ਲਾਈਵ ਹੋਵਾਂ ਔਰ ਲਾਈਵ ਹੋ ਕੇ ਜ਼ਰੂਰ ਤੁਹਾਡੇ ਨਾਲ ਕੰਟੈਕਟ ਕਰਾਂਗੀ ਔਰ ਤੁਸੀਂ ਵੀ ਦੇਖਣਾ ਅੰਮ੍ਰਿਤਸਰ ਪੰਜਾਬ ਦੀ ਜਿਹੜੀ ਕਿ ਪ੍ਰਸਿੱਧ ਚਾਹੇ ਉਹ ਦੀਵਾਲੀ ਹੋਵੇ ਚਾਹੇ ਲੋੜੀ ਹੋਵੇ ਤੇ ਇਹ ਤਿਹਾਰ ਮੇਨ ਨੇ ਅਮਨਿਸਰ ਪੰਜਾਬ ਚ ਸੋ ਬਾਕੀ ਖੁਸ਼ ਰਹੋ ਤੰਦਰੁਸਤ ਰਹੋ ਜਿੱਥੇ-ਜਿੱਥੇ ਵੀ ਤੁਸੀਂ ਹੈਗੇ ਹੋ ਤੇ ਤੁਹਾਡੇ ਨਾਲ ਮੈਂ ਮਾਨਿਕਾ धवन मिलते ਰਹਿਣਗੇ ਗੱਲਬਾਤ ਕਰਦੇ ਰਹਿਣਗੇ ਹਰ ਇੱਕ ਵੀਡੀਓਸ ਦੇ ਵਿੱਚ ਹਰ ਇੱਕ ਫੋਟੋਸ ਚ ਸੋ ਸਟਿਕ ਧੰਨਵਾਦ ਜੀ ਬਾਏ ਬਾਏ